Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਜਿਹੜੀਆਂ ਦੋ ਅਪਾਇੰਟਮੈਂਟਸ ਬਾਰੇ। ਪਹਿਲੀ, ਰਾਬਰਟ ਐਫ ਕੈਨੇਡੀ ਜੂਨੀਅਰ ਦੀ ਸਿਹਤ ਵਿਭਾਗ ਦੇ ਮੁਖੀ ਵਜੋਂ ਚੋਣ ਹੋਈ ਆ। ਐਲਨ ਮਸਕ ਵੱਲੋਂ ਮੁਲਾਜ਼ਮਾਂ ਦੀ ਛਾਂਟੀ ਸ਼ੁਰੂ ਕਰ ਦਿੱਤੀ ਗਈ ਆ। ਇੱਕ ਖਬਰ ਆ ਕਿ ਡੋਨਲਡ ਟਰੰਪ ਦੀ ਵਲਾਦੀਮੀਰ ਪੁਤਿਨ ਦੇ ਨਾਲ ਗੱਲਬਾਤ ਹੋਈ ਆ। ਤੁਲਸੀ ਗਬਾਰਡ ਦੀ ਚੋਣ ਹੋਈ ਆ ਨੈਸ਼ਨਲ ਇੰਟੈਲੀਜੈਂਸ ਮੁਖੀ ਵਜੋਂ ਤੇ ਕੈਲੀਫੋਰਨੀਆ ਦਾ ਸ਼ਹਿਰ ਫਰੀਮੌਂਟ ਦੇ ਵਿੱਚ ਇੱਕ ਨਵਾਂ ਕਾਨੂੰਨ ਪਾਸ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਰਾਬਰਟ ਐਫ ਕੈਨੇਡੀ ਜੂਨੀਅਰ ਦੀ ਕਨਫਰਮੇਸ਼ਨ ਬਾਰੇ। ਇਹਨਾਂ ਦੀ ਕਨਫਰਮੇਸ਼ਨ ਹੋ ਗਈ ਆ ਸੈਨੇਟ ਦੁਆਰਾ as a Secretary of Department of Health and Human Services। ਬਹੁਤ ਰੌਲਾ ਰੱਪਾ ਸੀ ਇਸ ਅਪਾਇੰਟਮੈਂਟ ਦਾ। ਡੋਨਲਡ ਟਰੰਪ ਨੇ ਪਿਕ ਕੀਤਾ ਸੀ ਰਾਬਰਟ ਐਫ ਕੈਨੇਡੀ ਜੂਨੀਅਰ, ਜਿਹੜੇ ਕਿ ਰਾਸ਼ਟਰਪਤੀ ਦੇ ਉਮੀਦਵਾਰ ਦੀ ਦੌੜ ਦੇ ਵਿੱਚ ਸ਼ਾਮਲ ਸੀ। ਬਾਅਦ ਦੇ ਵਿੱਚ ਇਹ ਡੋਨਲਡ ਟਰੰਪ ਦੇ ਸਪੋਰਟ ਦੇ ਵਿੱਚ ਬੈਠ ਗਿਆ ਸੀ, ਉਹਨਾਂ ਨੂੰ ਇੰਡੋਰਸ ਕਰ ਦਿੱਤਾ ਸੀ, ਜਿੱਦਾਂ ਹੁੰਦਾ ਹੀ ਹੈ। ਇਸੇ ਤਰੀਕੇ ਨਾਲ ਡੋਨਲਡ ਟਰੰਪ ਨੇ ਇਹਨਾਂ ਨੂੰ ਜਿਹੜਾ Department of Health and Human Services ਦੇ ਸੈਕਟਰੀ ਵਜੋਂ ਚੁਣਿਆ ਸੀ ਕਿ ਇਹਨਾਂ ਨੂੰ ਮੈਂ ਆਹ ਅਹੁਦਾ ਦੇਣਾ ਆ। ਇਸ ਅਹੁਦੇ ਤੋਂ ਬਾਅਦ, ਦੇਣ ਤੋਂ ਬਾਅਦ ਜਦੋਂ ਐਲਾਨ ਕੀਤਾ ਸੀ, ਕਾਫੀ ਵਿਰੋਧ ਹੋਇਆ, ਕਾਫੀ ਰੌਲਾ ਰੱਪਾ ਪਿਆ ਕਿ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦੇ ਬਿਆਨ ਜਿਹੜੇ ਬਹੁਤ ਵਿਵਾਦਗ੍ਰਸਤ ਸੀਗੇ। ਆਪਾਂ ਕਈ ਵਾਰੀ ਗੱਲਬਾਤ ਕਰ ਚੁੱਕੇ ਪਹਿਲਾਂ ਵੀ ਰਾਬਰਟ ਐਫ ਕੈਨੇਡੀ ਜੂਨੀਅਰਸ ਦੇ ਵੈਕਸੀਨ ਨੂੰ ਲੈ ਕੇ, ਖਾਸ ਤੌਰ ਦੇ ਉੱਤੇ ਵੀ ਵੈਕਸੀਨ ਨਾਲ ਬਹੁਤ ਨੁਕਸਾਨ ਹੁੰਦਾ ਤੇ ਮੈਂ ਤੇ ਆਪਣੇ ਨਿਆਣਿਆਂ ਨੂੰ ਗਲਤੀ ਨਾਲ ਵੈਕਸੀਨ ਲਵਾ ਲਈ। ਵੈਕਸੀਨ ਜਿਹੜੇ ਕਿ ਪੋਲੀਓ ਦੀ ਬਿਮਾਰੀ ਨਾਲ ਓਨੇ ਬੰਦਿਆਂ ਨੂੰ ਨੁਕਸਾਨ ਨਹੀਂ ਹੋਇਆ ਜਿੰਨਾ ਵੈਕਸੀਨ ਦੇ ਨਾਲ ਹੋ ਗਿਆ। ਇਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੀ। ਹੁਣ ਸਿੱਧੀ ਗੱਲ ਸੀ ਵੀ ਜਿਹੜੇ ਡੈਮੋਕਰੈਟਸ ਨੇ, ਉਹਨਾਂ ਨੇ ਇਹਦਾ ਵਿਰੋਧ ਕਰਨਾ ਹੀ ਸੀ ਤੇ ਜਿਹੜੇ ਰਿਪਬਲਿਕਨ ਉਹ ਹੱਕ ਵਿੱਚ ਸੀਗੇ, ਪਰ ਫਿਰ ਵੀ ਬਹੁਤ ਨੈਰੋ ਮਾਰਜਨ ਦੇ ਨਾਲ ਇਹਨਾਂ ਦੀ ਜਿੱਤ ਹੋਈ ਹੈ। ਕੱਲ ਸੈਨੇਟ ਦੇ ਵਿੱਚ ਜਿਹੜੀਆਂ 52 ਵੋਟਾਂ ਆ, ਉਹ ਇਹਨਾਂ ਦੇ ਹੱਕ 'ਚ ਪਈਆਂ ਤੇ 48 ਵਿਰੋਧ 'ਚ ਪਈਆਂ। ਸੋ ਇਹਨਾਂ ਦੇ ਜਿਹੜੇ ਐਂਟੀ ਵੈਕਸੀਨ ਵਿਊ ਸੀ, ਉਹਦੇ ਬਾਰੇ ਵੀ ਪਹਿਲਾਂ ਇਹਨਾਂ ਦੀ ਗੱਲਬਾਤ ਜਦੋਂ ਇਹਨਾਂ ਦੀ ਸੁਣਵਾਈ ਹੋ ਰਹੀ ਸੀ, ਹੀਅਰਿੰਗ ਹੋ ਰਹੀ ਸੀ, ਕਿਉਂਕਿ ਸੈਨੇਟ ਦੇ ਵਿੱਚ ਰਾਸ਼ਟਰਪਤੀ ਨੇ ਇਹਨਾਂ ਅਹੁਦਿਆਂ ਦੇ ਉਮੀਦਵਾਰਾਂ ਦੀ ਚੋਣ ਕਰਨੀ ਹੁੰਦੀ ਕਿ ਮੇਰੇ ਹਿਸਾਬ ਦੇ ਨਾਲ ਇਹਨੂੰ ਮੈਂ ਬਣਾਉਣਾ ਚਾਹੁੰਦਾ, ਪਰ ਉਹਨੇ ਮਨਜ਼ੂਰੀ ਪਹਿਲਾਂ ਇੱਕ ਸੈਨੇਟ ਦੇ ਵਿੱਚ ਕਮੇਟੀ ਬੈਠਦੀ ਹੈ, ਕਮੇਟੀ ਉਹਨੂੰ ਸੁਣਦੀ ਹੈ, ਸਾਰਾ ਕੁਝ ਕਰਦੀ ਹੈ ਵੀ ਆਹ ਤੁਸੀਂ ਕਿਹਾ ਸੀ, ਇਹਦੇ ਬਾਰੇ ਦੱਸੋ, ਆਹ ਤੁਸੀਂ ਕਿਹਾ ਸੀ, ਇਹਦੇ ਬਾਰੇ ਦੱਸੋ, ਉਹ ਜਵਾਬ ਦਿੰਦੇ ਆ। ਉਹਦੇ ਤੋਂ ਬਾਅਦ ਫਿਰ ਉਹ ਸੈਨੇਟ ਦੇ ਵਿੱਚ ਚਲੀ ਜਾਂਦੀ, ਸੈਨੇਟ ਫਿਰ ਵੋਟ ਪਾਉਂਦੀ ਆ। ਸੈਨੇਟਰ 100 ਨੇ ਜਿਹੜੇ ਕਿ ਸਾਰੀਆਂ ਸਟੇਟਾਂ ਦੇ ਵਿੱਚੋਂ, ਇੱਕ ਸਟੇਟ ਦੇ ਵਿੱਚੋਂ ਦੋ ਸੈਨੇਟਰ ਆਉਂਦੇ, 50 ਸਟੇਟਾਂ ਦੇ ਵਿੱਚੋਂ ਜਿਹੜਾ 100 ਸੈਨੇਟਰ ਉੱਥੇ ਹੁੰਦਾ ਆ। ਉਹ ਵੋਟ ਹੁਣ ਜਿਹੜੀ ਇਹਨਾਂ ਦੇ, ਫਿਰ ਉਹ ਵੋਟ ਫਾਈਨਲ ਡਿਸਾਈਡ ਕਰਦੀ ਹੈ, ਭਾਵੇਂ ਰਾਸ਼ਟਰਪਤੀ ਚੁਣ ਵੀ ਲਵੇ, ਕਿ ਕਹਿ ਵੀ ਦੇਣ ਕਿ ਨਹੀਂ ਜੀ, ਮੈਂ ਇਹਨੂੰ ਚੁਣ ਲਿਆ, ਸੈਨੇਟ ਮਨਜ਼ੂਰੀ ਦਿੰਦੀ ਆ। ਆਮ ਤੌਰ ਦੇ ਉੱਤੇ ਤਾਂ ਸੈਨੇਟ ਉਹ ਰਾਸ਼ਟਰਪਤੀ ਦੀ ਹੋਈ ਹੁੰਦੀ ਹੈ, ਕਿਉਂਕਿ ਜਿਹੜੀ ਪਾਰਟੀ ਦਾ ਵਿਅਕਤੀ ਜਿੱਤਿਆ ਹੋਵੇ ਉਹੀ ਰਾਸ਼ਟਰਪਤੀ ਬਣਦਾ, ਪਰ ਸੈਨੇਟ ਦੇ ਵਿੱਚ ਲੋਕ ਵਿਰੋਧ ਕਰ ਸਕਦੇ ਹੁੰਦੇ ਆ।
ਜਦੋਂ ਦੂਜੇ ਪਾਸੇ ਜਾ ਸਕਦੇ ਹੁੰਦੇ। ਰਿਪਬਲਿਕਨ ਜਿਵੇਂ ਮਿਚ ਮੈਕੋਨਲ ਨੇ, ਉਹ ਦੂਜੇ ਪਾਸੇ ਗਏ ਆ। ਉਹ ਪਾਰਟੀ ਉਹਨਾਂ ਦੇ ਨਾਲ ਆ, ਵਿਚਾਰਧਾਰਾ ਉਹਨਾਂ ਵਾਲੀ ਆ, ਪਰ ਉਹ ਉਲਟ ਜਾ ਸਕਦੇ ਵੀ ਨਹੀਂ, ਮੈਂ ਇਸ ਬੰਦੇ ਦੀ ਸਪੋਰਟ ਨਹੀਂ ਕਰਦਾ। ਪਰ 52 ਸੈਨੇਟਰਸ ਨੇ ਇਹਨਾਂ ਦੀ ਸਪੋਰਟ ਕੀਤੀ ਆ ਤੇ ਇਹ ਹੁਣ ਇਹਦੀ ਇਸ ਅਹੁਦੇ ਦੇ ਉੱਤੇ ਪਹੁੰਚ ਗਏ। ਜਿਹੜੇ ਐਂਟੀ ਵੈਕਸੀਨ ਵਿਊ ਮੁੱਖ ਮੁੱਦਾ ਸੀਗਾ ਇਹਦੇ ਵਿੱਚ। ਵੈਕਸੀਨ ਦੇ ਜਿਹੜੇ ਅਮਰੀਕਾ ਦੇ ਵਿੱਚ ਕੁਛ ਕੁ ਕ੍ਰਿਟਿਕ ਨੇ, ਜਿਹੜੇ ਆਲੋਚਕ ਨੇ ਜਾਂ ਜਿਹੜੇ ਕਹਿੰਦੇ ਵੈਕਸੀਨ ਨਾਲ ਫਾਇਦਾ ਨਹੀਂ, ਨੁਕਸਾਨ ਹੁੰਦਾ, ਉਹਨਾਂ ਦੇ ਵਿੱਚੋਂ ਰਾਬਰਟ ਐਫ ਕੈਨੇਡੀ ਜੂਨੀਅਰ ਜਿਹੜੇ ਉਹ ਪ੍ਰਮੁੱਖ ਸੀਗੇ। ਆਪਾਂ ਜਾਣਦੇ ਹਾਂ ਕਿ ਜਿਹੜੇ ਜੌਨ ਐਫ ਕੈਨੇਡੀ ਸੀਗੇ, ਉਹਨਾਂ ਦੇ ਇਹ ਭਤੀਜੇ ਆ ਤੇ ਰਾਬਰਟ ਐਫ ਕੈਨੇਡੀ ਦੇ ਬੇਟੇ ਆ। ਰਾਬਰਟ ਐਫ ਕੈਨੇਡੀ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਰਹੇ ਆ, ਉਹਨਾਂ ਦਾ ਮਰਡਰ ਹੋ ਗਿਆ ਸੀ ਤੇ ਜੌਨ ਐਫ ਕੈਨੇਡੀ ਅਮਰੀਕਾ ਦੇ ਰਾਸ਼ਟਰਪਤੀ ਰਹੇ ਆ, ਉਹਨਾਂ ਦੇ ਇਹ ਭਤੀਜੇ ਨੇ। ਸੋ ਮਤਲਬ ਇਹ ਰੌਲਾ ਇਹਨਾਂ ਨੇ ਇਹ ਪਾਇਆ ਸੀ ਕਿ ਇਹਦੇ ਨਾਲ ਔਟਿਜ਼ਮ ਹੋ ਜਾਂਦਾ, ਨਿਆਣੇ ਜਿਹੜੇ ਸਿੱਧੇ ਜਿਹੇ ਹੋ ਜਾਂਦੇ ਆ। ਐਕਸਪਰਟ ਕਹਿੰਦੇ ਸੀ ਇਹ ਗੱਲ ਸਹੀ ਨਹੀਂ ਹੈ। ਕਨਫਰਮੇਸ਼ਨ ਵੋਟ ਬਹੁਤੀ ਪਾਰਟੀ ਲਾਈਨ ਦੇ ਉੱਤੇ ਸੀ, ਜਿੱਦਾਂ ਮੈਂ ਗੱਲਬਾਤ ਕੀਤੀ ਹੈ ਕਿ ਰਿਪਬਲਿਕਨ ਇਧਰਲੇ ਪਾਸੇ ਸੀ, ਡੈਮੋਕ੍ਰੇਟ ਜਿਹੜੇ ਦੂਜੇ ਪਾਸੇ ਸੀਗੇ। ਟਰੰਪ ਦੀ ਬਹੁਤ ਵੱਡੀ ਸਪੋਰਟ ਸੀ ਇਹਨਾਂ ਨੂੰ, ਸਟਰੋਂਗ ਸਪੋਰਟ ਪ੍ਰੈਜ਼ੀਡੈਂਟ ਟਰੰਪ ਤੇ ਰਿਪਬਲਿਕਨ ਪਾਰਟੀ ਦੀ। ਸੋ ਇਹ ਇੱਕ ਤਰੀਕੇ ਦੇ ਨਾਲ ਹੈਲਥ ਕੇਅਰ ਇੰਡਸਟਰੀ ਜਿਹੜੀ ਆ ਪੂਰੀ ਦੀ ਪੂਰੀ ਇਹਦੇ ਨਾਲ ਹਿੱਲੀ ਪਈ ਸੀ ਤੇ ਅਜੇ ਵੀ ਉਸੇ ਤਰ੍ਹਾਂ ਆ। ਭਾਵੇਂ ਕਿ ਕੈਨੇਡੀ ਦੇ ਐਂਟੀ ਵੈਕਸੀਨ ਵਿਊ ਸੀਗੇ, ਇਹਨਾਂ ਨੇ ਬਹੁਤ ਸਾਰੇ ਰਿਪਬਲਿਕਨ ਨੂੰ ਵੀ ਜਿਹੜੀ ਟਰਬਲ ਕੀਤਾ ਸੀ, ਬਹੁਤ ਸਾਰੇ ਲੋਕਾਂ ਨੇ ਸਪੋਰਟ ਕੀਤਾ ਇਸ ਵੀ ਹੈਲਥ ਕੇਅਰ ਜਿਹੜੇ ਰਿਫਾਰਮਸ ਆ ਉਹ ਚਾਹੀਦੇ ਆ ਜਾਂ ਕੁਝ ਹੋਣਾ ਚਾਹੀਦਾ ਆ। ਡੈਮੋਕਰੈਟਸ ਨੇ ਕੰਸਰਨ ਚੱਕਿਆ ਸੀ ਕਿ ਇਸ ਕਨਫਰਮੇਸ਼ਨ ਦੇ ਨਾਲ ਜਿਹੜੀ ਪਬਲਿਕ ਹੈਲਥ ਆ ਜਾਂ ਜਿਹੜਾ ਦੂਜਾ ਸਿਸਟਮ ਆ, ਉਹਦੇ ਉੱਤੇ ਜਿਹੜਾ ਵੱਡਾ ਅਸਰ ਪੈ ਸਕਦਾ ਆ। ਸੋ ਵੈਕਸੀਨ ਦੇ ਉੱਤੇ ਕੈਨੇਡੀ ਨੇ ਡਿਨਾਈ ਕਰ ਦਿੱਤਾ ਸੀ ਇਹ ਸਾਰਾ ਕੁਝ ਕਿ ਮੈਂ ਐਂਟੀ ਵੈਕਸੀਨ ਹੈਗਾ ਆ, ਪਰ ਫਿਰ ਵੀ ਸਵਾਲ ਇਹਦੇ ਉੱਤੇ, ਇਹਦੀ ਵੈਕਸੀਨ ਦੀ ਸੇਫਟੀ ਦੇ ਉੱਤੇ ਸੀਗਾ। ਹੁਣ ਜਿਹੜਾ ਕੰਸਰਨ ਇਸ ਚੀਜ਼ ਦੇ ਉੱਤੇ, ਕੁਆਲੀਫਿਕੇਸ਼ਨ ਦੇ ਉੱਤੇ, ਉਹਨਾਂ ਦੀ ਯੋਗਤਾ ਦੇ ਉੱਤੇ ਸੀਗਾ। ਕੁਝ ਲਾਅ ਮੇਕਰ ਜਿਵੇਂ ਬਿਲ ਕੈਸਿਡੀ ਆ, ਉਹ ਇਹ ਕਹਿੰਦੇ ਸੀਗੇ ਵੀ ਇਹਨਾਂ ਦੀ ਕੀ ਕੁਆਲੀਫਿਕੇਸ਼ਨ ਹੈਗੀ ਆ ਵੀ ਇਹ ਡਿਪਾਰਟਮੈਂਟ ਨੂੰ ਲੀਡ ਕਰਨ, ਕਿਉਂਕਿ ਇਹ ਹਮੇਸ਼ਾ ਵੈਕਸੀਨ ਦਾ ਵਿਰੋਧ ਕਰਦੇ ਆਏ ਤੇ ਉਸੇ ਡਿਪਾਰਟਮੈਂਟ ਦਾ ਤੁਸੀਂ ਇਹਨਾਂ ਨੂੰ ਮੁਖੀ ਲਾ ਰਹੇ ਆ। ਜਿਹੜੀ ਕੈਂਪੇਨ ਸੀਗੀ ਕੈਨੇਡੀ ਦੇ ਖਿਲਾਫ, ਜਿਹੜਾ ਲਿਬਰਲ ਗਰੁੱਪ ਸੀਗਾ, ਉਹਨਾਂ ਨੇ ਕਈ ਮਿਲੀਅਨ ਜਿਹੜੇ ਭੇਜੇ ਕੈਨੇਡੀ ਦੀ ਕਨਫਰਮੇਸ਼ਨ ਨੂੰ ਰੋਕਣ ਦੇ ਲਈ। ਕੁਝ ਜਿਹੜੇ ਕੰਜ਼ਰਵੇਟਿਵ ਐਂਟੀ ਅਬੋਰਸ਼ਨ ਗਰੁੱਪ ਸੀਗੇ, ਉਹਨਾਂ ਨੇ ਵੀ ਆਪਣਾ ਇਹ ਦੱਸਿਆ, ਕੰਸਰਨ ਦੱਸਿਆ ਸੀ ਵੀ ਕਿ ਸਾਡਾ ਵੀ ਇਹ ਮਾਮਲਾ ਆ। ਹੈਲਥ ਪਾਲਿਸੀ ਦੇ ਉੱਤੇ ਇਹਦਾ ਅਸਰ ਪੈ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ Head of Department of Health and Human Services ਦੇ ਲਾਉਣ ਦੇ ਨਾਲ ਜਿਹੜਾ ਸਾਰੀ ਪਾਲਿਸੀ ਹੈਗੀ ਆ ਤੇ ਵੈਕਸੀਨੇਸ਼ਨ ਸਾਰੇ ਕੁਝ ਦੇ ਉੱਤੇ ਵੱਡਾ ਅਸਰ ਪੈ ਸਕਦਾ ਹੈ। ਇਹ ਇਸ ਵੇਲੇ ਵੱਡਾ ਮੁੱਦਾ ਬਣਿਆ ਹੋਇਆ। ਅਗਲੀ ਗੱਲ ਦੋਸਤੋ, ਮਾਸ ਲੇ ਆਫ ਦੀ। ਲਗਭਗ ਰੋਜ਼ ਹੀ ਇਹ ਗੱਲ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ ਕਿ ਐਲਨ ਮਸਕ ਨੂੰ ਇੰਚਾਰਜ ਬਣਾਇਆ ਡੋਨਲਡ ਟਰੰਪ ਨੇ ਕਿ ਸਰਕਾਰ ਦੇ ਵਿੱਚ ਸੁਧਾਰ ਕਰੋ, ਸਰਕਾਰ ਦੀ ਐਫੀਸ਼ੀਐਂਸੀ ਵਧਾਓ। ਉਹਦੇ ਲਈ ਇਹਨਾਂ ਨੇ ਹੁਣ ਬੰਦੇ ਕੱਢਣੇ ਸ਼ੁਰੂ ਕਰ ਦਿੱਤੇ। ਐਲਨ ਮਸਕ ਦਾ ਇਹ ਕਹਿਣਾ ਕਿ ਬੰਦੇ ਜ਼ਿਆਦਾ ਆ, ਬੰਦੇ ਜਿਹੜੇ ਆ ਯੋਗ ਨਹੀਂ ਆ ਜਿਹੜੇ ਸਰਕਾਰ ਦੇ ਵਿੱਚ ਆ।
ਤੇ ਇਸ ਕਰਕੇ ਇਹਨਾਂ ਨੂੰ ਕੱਢਿਆ ਜਾਣਾ ਜ਼ਰੂਰੀ ਆ। ਸੋ ਹੁਣ ਉਹਨਾਂ ਨੇ ਜਿਹੜੀ ਇਹ ਫਾਇਰਿੰਗ ਆ ਉਹ ਸ਼ੁਰੂ ਕਰ ਦਿੱਤੀ ਹੈ ਕਈ ਸਰਕਾਰੀ ਕਰਮਚਾਰੀਆਂ ਦੀ, ਜਿੱਥੇ ਕਿ ਜਿਵੇਂ ਕਿ ਡੋਨਲਡ ਟਰੰਪ ਪੁਸ਼ ਕਰ ਰਹੇ ਆ ਸਰਕਾਰ ਦਾ ਸਾਈਜ਼ ਛੋਟਾ ਕਰਨ ਦੇ ਲਈ, ਉਸੇ ਤਰੀਕੇ ਨਾਲ ਇਹ ਯਤਨ ਇਹਨਾਂ ਨੇ ਸ਼ੁਰੂ ਕਰ ਦਿੱਤੇ ਆ। ਔਰ ਇਹਦੇ ਵਿੱਚ ਕਨਫਿਊਜ਼ਨ ਵੀ ਆ। ਕੁਛ ਜਿਹੜੇ EMPLOYEES ਨੇ ਉਹ ਉਹਨਾਂ ਨੂੰ ਗਲਤੀ ਨਾਲ ਦੱਸ ਦਿੱਤਾ ਗਿਆ ਵੀ ਤੁਸੀਂ ਫਾਇਰ ਕਰ ਦਿੱਤੇ ਆ। ਹੁਣ ਇਹ ਪਤਾ ਨਹੀਂ ਲੱਗ ਰਿਹਾ ਵੀ ਹੋ ਕੀ ਰਿਹਾ, ਕਿ ਉਹਨਾਂ ਨੂੰ ਇਹ ਕਿਹਾ ਗਿਆ ਵੀ ਜਿਹੜੇ ਤੁਸੀਂ ਮਤਲਬ ਪਹਿਲਾਂ ਉਹਨਾਂ ਨੂੰ ਦੱਸ ਦਿੱਤਾ, ਦੱਸਿਆ ਨਹੀਂ ਗਿਆ, ਫਿਰ ਫਾਇਰ ਕਰ ਦਿੱਤਾ। ਮਤਲਬ ਗਲਤੀਆਂ ਹੋ ਰਹੀਆਂ। ਇੱਕ ਬੰਦੇ ਨੂੰ ਤਾਂ ਉਹਨਾਂ ਨੇ ਕੱਢਣਾ, ਉਹ ਤਾਂ ਗੱਲ ਮੰਨੀ ਜਾ ਸਕਦੀ, ਉਹਨੂੰ ਮੇਲ ਕਰਕੇ, ਚਿੱਠੀ ਪਾ ਕੇ ਜਾਂ ਈਮੇਲ ਕਰਕੇ ਕਹਿ ਦਿੱਤਾ ਕਿ ਤੁਹਾਡੀਆਂ ਸਰਵਿਸਿਜ਼ ਚਾਹੀਦੀਆਂ ਨੇ, ਅਸੀਂ ਤੁਹਾਨੂੰ ਫਾਇਰ ਕਰ ਦਿੱਤਾ। ਪਰ ਜਿਹੜੇ ਕੁਛ ਮੁਲਾਜ਼ਮ ਨੇ ਉਹਨਾਂ ਨੂੰ ਗਲਤੀ ਨਾਲ ਕਹਿ ਦਿੱਤਾ ਵੀ ਤੁਹਾਨੂੰ ਫਾਇਰ ਕਰ ਦਿੱਤਾ, ਫਿਰ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਨੂੰ ਜੀ ਨਹੀਂ ਫਾਇਰ ਕੀਤਾ, ਫਿਰ ਉਹਨਾਂ ਨੂੰ ਕਿਹਾ ਗਿਆ ਜੀ ਤੁਹਾਨੂੰ ਫਿਰ ਫਾਇਰ ਕਰਤਾ। ਹੁਣ ਇਹ ਬੜਾ ਇੱਕ ਮਜ਼ਾਕ ਜਿਹਾ ਬਣਿਆ ਆ ਸਾਰੇ ਸਿਸਟਮ ਦੇ ਵਿੱਚ ਵੀ ਹੋ ਕੀ ਰਿਹਾ। ਗਲਤੀਆਂ ਵੀ ਹੋ ਰਹੀਆਂ, ਕਨਫਿਊਜ਼ਨ ਵੀ ਹੋ ਰਹੀ ਹੈ, ਬੰਦੇ ਨੂੰ ਪਤਾ ਨਹੀਂ ਲੱਗਦਾ ਮੈਨੂੰ ਕੱਢਿਆ ਕਿ ਰੱਖਿਆ ਇਹਨਾਂ ਨੇ। ਸਰਕਾਰ ਜਿਹੜੀ ਆ ਉਹਨੇ ਹਾਇਰਿੰਗ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤੇ, ਮੁਲਾਜ਼ਮਾਂ ਦੀ ਰੋਕ ਦਿੱਤੀ ਹੈ, ਨਵੇਂ ਮੁਲਾਜ਼ਮ ਨਹੀਂ ਭਰਤੀ ਕੀਤੇ ਜਾ ਰਹੇ। ਜਿਹੜੇ ਜਿੱਦਾਂ ਵੈਟਰਨਸ ਹਸਪੀਟਲਸ ਨੇ, ਉਹਨਾਂ ਦੇ ਵਿੱਚ ਜਿਹੜੇ ਕਿ ਬਹੁਤ ਕ੍ਰਿਟੀਕਲ ਏਰੀਆ ਨੇ, ਜਿੱਥੇ ਲੋਕਾਂ ਦੀ ਲੋੜ ਰਹਿੰਦੀ ਹੈ, ਭਰਤੀ ਕਰਨੀ ਪੈਂਦੇ ਆ, ਉੱਥੇ ਵੀ ਲੋਕ ਨਹੀਂ ਭਰਤੀ ਕੀਤੇ ਜਾ ਰਹੇ। ਮਸਕ ਦਾ ਕੰਟਰੋਲ ਕਿਹਾ ਜਾ ਰਿਹਾ ਹੈ ਸਾਰੇ ਕੁਝ ਦੇ ਉੱਤੇ। ਐਲਨ ਮਸਕ ਦੀ ਟੀਮ ਕੋਲ ਇਸ ਵੇਲੇ ਪਾਵਰ ਆ ਫੈਡਰਲ ਹਾਇਰਿੰਗ ਦੀ ਤੇ ਫੈਡਰਲ ਕੱਟਸ ਦੀ। ਸਰਕਾਰੀ ਮੁਲਾਜ਼ਮ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਦੇ ਮੁਲਾਜ਼ਮ ਨੇ, ਉਹਨਾਂ ਨੂੰ ਰੱਖ ਵੀ ਸਕਦੇ ਆ, ਕੱਢ ਵੀ ਸਕਦੇ ਆ। ਤੇ ਐਲਾਨ ਪਹਿਲਾਂ ਹੀ ਹੋ ਚੁੱਕਾ ਵੀ ਕੱਢਣੇ ਆ, ਤੇ ਜੇ ਚਾਰ ਜਣੇ ਛੱਡ ਕੇ ਜਾਂਦੇ ਆ ਤੇ ਇੱਕ ਬੰਦਾ ਰੱਖੋ। ਜੇ ਰਿਟਾਇਰ ਹੋ ਜਾਂਦੇ ਚਾਰ ਜਣੇ ਜਾਂ ਰਿਜ਼ਾਈਨ ਕਰ ਗਿਆ, ਉਹਨਾਂ ਦੀ ਥਾਂ ਦੇ ਉੱਤੇ ਇੱਕ ਬੰਦੇ ਨੂੰ ਹਾਇਰ ਕੀਤਾ ਜਾਵੇ। ਸੋ ਵੱਡੇ ਬਜਟ ਕੱਟ। ਟਰੰਪ ਚਾਹੁੰਦੇ ਆ ਕਿ ਸਰਕਾਰ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹਨਾਂ 'ਚ 30 ਤੋਂ 40% ਜਿਹੜੇ ਕੱਟ ਕੀਤੇ ਜਾਣ, ਡਿਫੈਂਸ ਤੇ ਹੋਮਲੈਂਡ ਸਿਕਿਉਰਿਟੀ ਨੂੰ ਛੱਡ ਕੇ। ਜਿਹੜੇ ਰੈਗੂਲੇਸ਼ਨਸ ਨੇ, ਸਟਾਫ ਘਟਾਉਣ ਦੇ ਨਾਲ ਟਰੰਪ ਤੇ ਮਸਕ ਜਿਹੜੇ ਨੇ ਸਰਕਾਰ ਦੇ ਰੈਗੂਲੇਸ਼ਨਸ ਨੂੰ ਕਮਜ਼ੋਰ ਕਰ ਸਕਦੇ ਆ। ਅਸਲ ਦੇ ਵਿੱਚ ਇਹ ਰੌਲਾ ਇਹ ਆ, ਐਲਨ ਮਸਕ ਦੇ ਵਿਚਾਰ ਜਿਹੜੇ ਆਪਾਂ ਪਹਿਲਾਂ ਵੀ ਗੱਲਬਾਤ ਕਰਦੇ ਇਹੀ ਆ ਕਿ ਜਿਹੜੀ ਜੇ ਬਿਊਰੋਕ੍ਰੇਸੀ ਨੇ ਸਰਕਾਰ ਚਲਾਉਣੀ ਹੈ ਤਾਂ ਫਿਰ ਡੈਮੋਕ੍ਰੇਸੀ ਦਾ ਕੀ ਫਾਇਦਾ? ਇੱਕ ਸਰਕਾਰ ਦੇ ਚੁਣੇ ਨੁਮਾਇੰਦੇ ਆ ਜਿਹੜੇ ਸੈਨੇਟਰ ਨੇ ਜਾਂ ਕਾਂਗਰਸਮੈਨ ਜਿਹਨਾਂ ਨੂੰ ਅਸੀਂ ਕਹਿ ਦਿੰਦੇ, ਜਾਂ ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਮੈਂਬਰ ਨੇ ਉਹ ਨੇ, ਇੱਕ ਬਿਊਰੋਕਰੈਟਸ ਨੇ ਜਿਹੜੇ ਅਫਸਰ ਨੇ ਜਾਂ ਮੁਲਾਜ਼ਮ ਨੇ ਜਿਹੜੇ ਕੰਮ ਚਲਾ ਰਹੇ ਆ। ਇਹਨਾਂ ਦੇ ਵਿਚਕਾਰ ਹਮੇਸ਼ਾ ਹੀ ਤਕਰਾਰ ਰਹਿੰਦਾ। ਤਕਰਾਰ ਇਹ ਰਹਿੰਦਾ ਕਿ ਉਹਨਾਂ ਨੂੰ ਲੱਗਦਾ ਸਰਕਾਰ ਸਾਡੇ ਹਿਸਾਬ ਨਾਲ ਚੱਲਣੀ ਚਾਹੀਦੀ ਹੈ, ਬਿਊਰੋਕ੍ਰੇਸੀ ਨੂੰ ਇਹ ਹੁੰਦਾ ਕਿ ਅਸੀਂ ਅਸਲ ਦੇ ਵਿੱਚ ਸਾਰਾ ਕੁਝ ਕਰਨਾ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੁਣ ਇਹ ਐਲਨ ਮਸਕ ਤੇ ਟਰੰਪ ਦੀ ਇੱਕ ਖਾਸ ਕੋਸ਼ਿਸ਼ ਆ ਕਿ ਸਰਕਾਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਚਲਾਉਣ, ਇਹਨਾਂ ਦੇ ਆਰਡਰ ਹੋਣ, ਨਾ ਕਿ ਬਿਊਰੋਕ੍ਰੇਸੀ ਚਲਾਵੇ। ਸੋ ਇਹਦੇ ਉੱਤੇ ਇਸ ਵੇਲੇ ਜਿਹੜਾ ਇਹ ਵਿਵਾਦ ਆ, ਸੋ ਹੁਣ ਇਹਨਾਂ ਨੂੰ ਇੱਕ ਇੱਕ ਕਰਕੇ ਕੱਢਿਆ ਜਾ ਰਿਹਾ। ਕਾਨੂੰਨੀ ਲੜਾਈ ਵੀ ਇਹਦੇ ਨਾਲ ਹੀ ਚੱਲ ਰਹੀ ਆ। ਅਦਾਲਤ ਜਿਹੜੀ ਆ ਉਹਨੇ ਕੁਝ ਲੇ ਆਫਸ ਨੂੰ ਬਲੌਕ ਕਰ ਸਕਦੀ ਆ ਜੇ ਇਹ ਕਾਨੂੰਨ ਦੀ ਉਲੰਘਣਾ ਕਰਦੇ ਹੋਏ। ਦੂਜਾ ਇਹ ਆ ਕਿ ਜੇ ਹਿਸਾਬ ਨਾਲ ਇਹ ਜਿਹੜੇ ਕੱਟ ਲੱਗ ਰਹੇ ਆ, ਸਰਕਾਰ ਦਾ ਸਟਾਫ ਪੈਸਾ ਨਹੀਂ ਬਹੁਤਾ ਬਚਾ ਸਕਦਾ, ਮਤਲਬ ਇੰਨੇ ਪੈਸੇ ਨਹੀਂ ਇਹਦੇ ਨਾਲ ਬਚਣੇ, ਜਿਹੜਾ ਇਹਦੇ ਨਾਲ ਜਿਹੜੀ ਸਰਕਾਰ ਦੇ ਪ੍ਰੋਗਰਾਮਾਂ ਦੇ ਉੱਤੇ ਮਾੜਾ ਅਸਰ ਜ਼ਰੂਰ ਪੈ ਸਕਦਾ। ਆਟੋਮੇਸ਼ਨ ਦੇ ਐਕਸਕਿਊਜ਼ਸ ਨੇ। ਸਰਕਾਰ ਇਹ ਵੀ ਕਹਿੰਦੀ ਹੈ ਕਿ ਜਿਹੜੀ ਨਵੀਂ ਟੈਕਨੋਲੋਜੀ ਆ ਉਹ ਵਰਕਰਸ ਨੂੰ ਅਸੀਂ ਰਿਪਲੇਸ ਕਰ ਦਾਂਗੇ, ਇਹ ਵੀ ਜਸਟੀਫਾਈ ਕਰਨ ਦੇ ਲਈ ਕਿਹਾ ਜਾ ਰਿਹਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਅਗਲੀ ਦੋਸਤੋ ਗੱਲਬਾਤ ਰੂਸ ਤੇ ਅਮਰੀਕਾ ਦੀ ਆ। ਡੋਨਲਡ ਟਰੰਪ ਤੇ ਵਲਾਦੀਮੀਰ ਪੁਤਿਨ ਦੇ ਵਿਚਕਾਰ ਗੱਲਬਾਤ ਹੋਈ ਆ। ਜਿਹੜੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਰੂਸ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਆ, ਇਹਨਾਂ ਦੀ ਪਹਿਲੀ ਪਬਲਿਕ ਕਨਵਰਸੇਸ਼ਨ ਹੋਈ ਹੈ ਕਈ ਸਾਲਾਂ ਦੇ ਵਿਚਕਾਰ। ਇਹ ਹੁਣ ਮਿਲਣਾ ਚਾਹੁੰਦੇ ਇੱਕ ਦੂਜੇ ਦੇ ਨਾਲ। ਟਰੰਪ ਤੇ ਪੁਤਿਨ ਸਹਿਮਤ ਹੋ ਗਿਆ, ਕਹਿੰਦੇ ਛੇਤੀ ਇਹਨਾਂ ਦੀ ਮੀਟਿੰਗ ਹੋਊਗੀ ਇੱਕ ਦੂਜੇ ਦੇ ਜਿਹੜੇ ਦੇਸ਼ਾਂ ਦੇ ਵਿੱਚ, ਤੇ ਇਹ ਸਾਊਦੀ ਅਰਬ ਦੇ ਵਿੱਚ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਮਿਲ ਸਕਦੇ ਆ। ਇਸ ਗੱਲ ਦੇ ਉੱਤੇ ਉਹਨਾਂ ਦੀ ਸਹਿਮਤੀ ਹੋ ਗਈ ਆ। ਰਾਸ਼ਟਰਪਤੀ ਟਰੰਪ ਸ਼ਾਂਤੀ ਚਾਹੁੰਦੇ ਆ। ਡੋਨਲਡ ਟਰੰਪ ਨੇ ਕਿਹਾ ਕਿ ਉਹ ਸ਼ਾਂਤੀ ਚਾਹੁੰਦੇ ਆ, ਖਾਸ ਕਰ ਯੂਕਰੇਨ ਦੇ ਵਿੱਚ, ਤੇ ਉਹਨਾਂ ਨੂੰ ਇਹ ਲੱਗਦਾ ਕਿ ਪੁਤਿਨ ਤੇ ਯੂਕਰੇਨੀਅਨ ਪ੍ਰੈਜ਼ੀਡੈਂਟ ਜਿਹੜੇ ਜ਼ੈਲੈਂਸਕੀ ਨੇ ਉਹ ਵੀ ਐਸੇ ਤਰ੍ਹਾਂ ਚਾਹੁੰਦੇ ਆ ਤੇ ਇਸੇ ਤਰ੍ਹਾਂ ਹੀ ਉਹ ਕਰਨਗੇ। ਜਿਹੜੇ ਯੂਕਰੇਨ ਤੇ ਨੈਟੋ ਦਾ ਰੌਲਾ ਆ, ਡੋਨਲਡ ਟਰੰਪ ਨੇ ਜਿਹੜਾ ਸੁਜੈਸਟ ਇਹ ਕੀਤਾ, ਸਲਾਹ ਇਹ ਦਿੱਤੀ ਆ ਕਿ ਯੂਕਰੇਨ ਨੂੰ ਨੈਟੋ ਨੂੰ ਜੁਆਇਨ ਨਹੀਂ ਕਰਨਾ ਚਾਹੀਦਾ, ਜਿਹੜੀ ਕਿ ਲਗਭਗ ਉਹੀ ਚੀਜ਼ ਆ ਜਿਹੜੀ ਵਲਾਦੀਮੀਰ ਪੁਤਿਨ ਵੀ ਚਾਹੁੰਦੇ ਆ। ਹੁਣ ਲੱਗਦਾ ਤਾਂ ਇਹ ਆ ਕਿ ਡੋਨਲਡ ਟਰੰਪ ਸਖਤ ਬਹੁਤ ਆ ਜਾਂ ਇਹ ਕੁਛ ਵੀ ਕਰਨਗੇ ਜਾਂ ਲੜਾਈ ਲੜੂਈ ਜ਼ਿਆਦਾ ਲੱਗੂਗੀ, ਪਰ ਮਾਹਰ ਕਹਿੰਦੇ ਆ ਕਿ ਡੋਨਲਡ ਟਰੰਪ ਦੇ ਆਉਣ ਨਾਲ ਲੜਾਈਆਂ ਰੁਕਣਗੀਆਂ, ਵਿਸ਼ਵ ਸ਼ਾਂਤੀ ਦੇ ਜ਼ਿਆਦਾ ਚਾਂਸ ਨੇ। ਦੋ ਹੀ ਤਾਕਤਾਂ ਨੇ ਕਿਸੇ ਵੇਲੇ ਸੀਗੀਆਂ ਦੁਨੀਆ ਦੇ ਵਿੱਚ, ਇੱਕ ਰੂਸ ਤੇ ਦੂਜੀ ਅਮਰੀਕਾ। ਦੋਵਾਂ ਦੀ ਆਪਸ 'ਚ ਲੱਗਦੀ ਸੀ। ਹੁਣ ਰੂਸ ਜਦੋਂ ਦਾ ਢਹਿ ਢੇਰੀ ਹੋ ਗਿਆ, 90s ਦੇ ਵਿੱਚ ਖਤਮ ਹੋ ਗਿਆ, ਉਹ ਖਿੰਡਰ ਗਿਆ ਸਾਰਾ ਕੁਝ, ਕੋਈ ਯੂਕਰੇਨ ਬਣ ਗਿਆ, ਕੋਈ ਕੁਛ ਬਣ ਗਿਆ, ਚੀਨ ਦੂਜੀ ਤਾਕਤ ਰਹਿ ਗਿਆ। ਚੀਨ ਦੀ ਵੀ ਰੂਸ ਦੇ ਨਾਲ ਸਾਂਝ ਆ। ਜਿਹੜਾ ਨਾਰਥ ਕੋਰੀਆ ਆ, ਚੀਨ ਆ, ਰੂਸ ਆ, ਇੱਕ ਪਾਸੇ, ਅਮਰੀਕਾ ਤੇ ਦੂਜੇ ਮੁਲਕ ਇੱਕ ਪਾਸੇ ਆ। ਯੂਕਰੇਨ ਦੀ ਲੜਾਈ ਦਾ ਰੂਸ ਦੇ ਨਾਲ ਅਸਲ ਦੇ ਵਿੱਚ ਮੁੱਢ ਕੀ ਆ? ਜਿਹੜੀ ਨੈਟੋ ਆ, ਨੈਟੋ ਇੱਕ ਆਰਗੇਨਾਈਜੇਸ਼ਨ ਆ ਜਿਹਦੇ ਵਿੱਚ ਸਮੇਤ ਅਮਰੀਕਾ, ਕੈਨੇਡਾ ਦੇ ਇਹ ਮੁਲਕ ਇਕੱਠੇ ਨੇ ਯੂਰਪ ਦੇ ਸਾਰੇ, ਤੇ ਇਹ ਕਹਿੰਦੇ ਆ ਵੀ ਜੇ ਇੱਕ ਦੇ ਉੱਤੇ ਕੋਈ ਹਮਲਾ ਹੋ ਗਿਆ ਤਾਂ ਆਪਾਂ ਮੰਨਾਂਗੇ, ਸਾਰੇ ਇਕੱਠੇ ਹੋ ਕੇ ਲੜਾਂਗੇ। ਨੈਟੋ ਦੇ ਥਰੂ ਕਿਹਾ ਇਹ ਜਾਂਦਾ ਸੀ ਕਿ ਅਮਰੀਕਾ ਰੂਸ ਦੇ ਮੁੱਢ ਆਪਣਾ ਅੱਡਾ ਚਾਹੁੰਦਾ ਰਸ਼ੀਆ ਦੇ ਨਾਲ, ਕਿਉਂਕਿ ਵੱਡਾ ਰੌਲਾ ਤਾਂ ਰਸ਼ੀਆ ਨਾਲ ਹੀ ਆ, ਵਲਾਦੀਮੀਰ ਪੁਤਿਨ ਦੇ ਨਾਲ ਹੀ ਆ, ਡਿਕਟੇਟਰ ਦੇ ਨਾਲ। ਤੇ ਅਮਰੀਕਾ ਨੇ ਯੂਕਰੇਨ, ਜਿਹੜਾ ਰੂਸ ਦਾ ਇਹ ਦੋਸ਼ ਆ ਕਿ ਯੂਕਰੇਨ ਨੂੰ ਨੈਟੋ ਦਾ ਮੈਂਬਰ ਬਣਾਉਣ ਦੇ ਲਈ ਕਹਿ ਕੇ ਕਿ ਤੂੰ ਨੈਟੋ ਦਾ ਮੈਂਬਰ ਬਣ ਜਾ, ਤੇ ਇਹ ਅਮਰੀਕਾ ਆਪਣਾ ਅੱਡਾ ਯੂਕਰੇਨ ਦੇ ਵਿੱਚ ਬਣਾਉਣਾ ਚਾਹੁੰਦਾ। ਯੂਕਰੇਨ ਦਾ ਬਾਰਡਰ ਸਭ ਤੋਂ ਜ਼ਿਆਦਾ ਰੂਸ ਦੇ ਨਾਲ ਲੱਗਦਾ ਹੈ।
ਤੇ ਵਲਾਦੀਮੀਰ ਪੁਤਿਨ ਜਾਂ ਰੂਸ ਇਹ ਚਾਹੁੰਦਾ ਸੀ ਕਿ ਇਹ ਗੱਲ ਗਲਤ ਆ, ਨਾ ਇਹ ਨੈਟੋ ਦਾ ਮੈਂਬਰ ਆ ਤੇ ਇੱਥੇ ਫੌਜਾਂ ਕਿਉਂ ਆ ਰਹੀਆਂ? ਤੇ ਦੂਜਾ ਇਹ ਸੀਗਾ ਵੀ ਇਹ ਨੈਟੋ ਦਾ ਮੈਂਬਰ ਬਣੇ ਵੀ ਨਾ। ਹੁਣ ਇਹੀ ਗੱਲ ਡੋਨਲਡ ਟਰੰਪ ਕਹਿ ਰਹੇ ਆ। ਇਹ ਕਹਿੰਦੇ ਵੀ ਨੈਟੋ ਨੂੰ, ਇਹਨੂੰ ਯੂਕਰੇਨ ਨੂੰ ਨੈਟੋ ਦਾ ਮੈਂਬਰ ਨਹੀਂ ਬਣਨਾ ਚਾਹੀਦਾ ਤੇ ਗੱਲ ਖਤਮ। ਇਹੀ ਜਿਹੜਾ ਆ ਉਹ ਰੂਸ ਚਾਹੁੰਦਾ ਕਿ ਨੈਟੋ ਦਾ ਮੈਂਬਰ ਨਾ ਬਣੇ। ਸੋ ਇਸ ਗੱਲ ਦੇ ਉੱਤੇ ਲੱਗਦਾ ਹੈ ਕਿ ਇਹ ਸ਼ਾਂਤੀ ਹੋ ਜਾਏਗੀ। ਜਿਹੜੀ ਇਹ ਗੱਲ ਕਿ ਡੋਨਲਡ ਟਰੰਪ ਨੇ ਕਿਹਾ ਸੀ ਮੈਨੂੰ ਰਾਸ਼ਟਰਪਤੀ ਬਣਨ ਦੇ 24 ਘੰਟੇ ਦੇ ਵਿੱਚ ਮੈਂ ਲੜਾਈ ਬੰਦ ਕਰਾ ਦੂੰਗਾ, ਇਹ ਉਸ ਪਾਸੇ ਨੂੰ ਕਦਮ ਜਾਂਦੇ ਨਜ਼ਰ ਆ ਰਹੇ ਆ। ਰਸ਼ੀਆ ਜਿਹੜਾ ਉਹ ਕੁਛ ਲੈਂਡ ਕਹਿੰਦੇ ਰੱਖ ਸਕਦਾ। ਡੋਨਲਡ ਟਰੰਪ ਨੇ ਇੱਕ ਹਿੰਟ ਦਿੱਤਾ ਆ ਕਿ ਯੂਕਰੇਨ ਨੂੰ ਜਿੰਨੀ ਲੈਂਡ ਰਸ਼ੀਆ ਨੇ ਲਈ ਆ, ਉਹ ਸਾਰੀ ਤਾਂ ਨਹੀਂ ਵਾਪਸ ਮਿਲ ਸਕਦੀ, ਪਰ ਇਸ ਜਿਹੜੀ ਪੀਸ ਡੀਲ ਹੋਊਗੀ, ਜਿਹੜੀ ਇਹ ਸ਼ਾਂਤੀ ਦਾ ਸਮਝੌਤਾ ਹੋਊਗਾ, ਉਹਦੇ ਤਹਿਤ ਰੂਸ ਜਿਹੜੀ ਆ ਕੁਛ ਲੈਂਡ ਉਹ ਆਪਣੇ ਕੋਲ ਜਿਹੜਾ ਰੱਖ ਲਊਗਾ। ਤੇ ਸੋ ਇਹ ਹੁਣ ਜਿਹੜੇ ਟਰੰਪ ਹੈਗੇ, ਉਹਨਾਂ ਨੇ ਪੁਤਿਨ ਦੇ ਨਾਲ ਗੱਲਬਾਤ ਕੀਤੀ ਹੈ, ਫਿਰ ਕਹਿੰਦੇ ਜ਼ਲੈਂਸਕੀ ਦੇ ਨਾਲ, ਜਿਹਦੇ ਨਾਲ ਜਿਹੜਾ ਮਤਲਬ ਹੁਣ ਜਾਂ ਤਾਂ ਇਹ ਲੱਗੂਗਾ ਉਹਨਾਂ ਨੂੰ, ਪਰ ਇਹ ਜਿਸ ਤਰੀਕੇ ਨਾਲ ਹੈਂਡਲ ਕਰ ਰਹੇ ਆ ਇਸ ਚੀਜ਼ ਨੂੰ ਜਿਹੜੇ ਟਰੰਪ ਦੇ ਅਫੀਸ਼ੀਅਲਸ ਨੇ, ਜਿਹਨਾਂ ਨੇ ਸੈਕਟਰੀ ਆਫ ਸਟੇਟ ਤੇ CIA ਦੇ ਡਾਇਰੈਕਟਰ ਵੀ ਇਹਦੇ ਵਿੱਚ ਲੀਡ ਕਰ ਰਹੇ ਆ, ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਇਹਦਾ ਹੱਲ ਨਿਕਲ ਆਊਗਾ। ਰੂਸ ਡੀਲ ਚਾਹੁੰਦਾ ਹੈ ਪਰ ਕੁਝ ਸ਼ਰਤਾਂ ਦੇ ਉੱਤੇ। ਤੇ ਜਿਹੜਾ ਟਰੰਪ ਨੇ ਇਹ ਕਿਹਾ ਕਿ ਅਮਰੀਕਾ ਜਿਹੜਾ ਆ ਉਹ ਯੂਕਰੇਨ ਨੂੰ ਕਹੂਗਾ ਕਿ ਨੈਚੁਰਲ ਸੋਰਸਸ ਜਿੱਦਾਂ ਆਇਲ ਜਾਂ ਹੋਰ ਰੇਅਰ ਮੈਟਲਸ ਹੈਗੇ ਆ ਕਿ ਉਹ ਤੁਸੀਂ ਅਮਰੀਕਾ ਨੂੰ ਦਿਓ। ਕਿਉਂ? ਕਿਉਂਕਿ ਅਮਰੀਕਾ ਨੇ ਯੂਕਰੇਨ ਦੀ ਸਪੋਰਟ ਕੀਤੀ ਹੈ। ਸੋ ਇਹ ਬੜਾ ਸਿੱਧਾ ਜਿਹਾ ਹੱਲ ਦੇ ਵਿੱਚ ਸ਼ਾਂਤੀ ਵੀ ਬਣ ਜੂਗੀ, ਰੂਸ ਦਾ ਮਸਲਾ ਵੀ ਹੱਲ ਹੁੰਦਾ। ਜਿਹੜਾ ਅਮਰੀਕਾ ਦਾ ਫਾਇਦਾ ਇਹ ਹੈ ਕਿ ਉਹਨਾਂ ਤੋਂ ਇਹ ਕਹਿਣਗੇ ਕਿ ਆਪਣੇ ਰਿਸੋਰਸਸ ਸਾਨੂੰ ਦਿਓ ਕਿਉਂਕਿ ਅਸੀਂ ਤੁਹਾਨੂੰ ਪੈਸਾ ਦਿੱਤਾ। ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ। ਅਗਲੀ ਦੋਸਤੋ ਗੱਲਬਾਤ ਇੱਕ ਹੋਰ ਚੋਣ, ਜਿਹੜੀ ਤੁਲਸੀ ਗਬਾਰਡ ਦੀ ਚੋਣ। ਤੁਲਸੀ ਗਬਾਰਡ ਜਿਹੜੀ ਪਹਿਲਾਂ ਡੈਮੋਕ੍ਰੈਟ ਸੀਗੀ, ਮਿਲਟਰੀ ਵੈਟਰਨ ਆ, ਤੇ ਬਾਅਦ ਦੇ ਵਿੱਚ ਉਹ ਇੱਧਰ ਆ ਗਏ ਰਿਪਬਲਿਕਨ ਦੇ ਵਿੱਚ 2 ਸਾਲ ਪਹਿਲਾਂ। ਇਹਨਾਂ ਨੂੰ ਕਨਫਰਮ ਹੋ ਗਿਆ, ਇਹਨਾਂ ਦੀ ਜਿਹੜੀ ਕਨਫਰਮੇਸ਼ਨ ਹੋ ਗਈ ਆ US Director of National Intelligence। ਇਹ ਬਹੁਤ ਵੱਡਾ ਅਹੁਦਾ ਆ। ਨੈਸ਼ਨਲ ਇੰਟੈਲੀਜੈਂਸ ਦੇ ਥੱਲੇ 18 ਇੰਟੈਲੀਜੈਂਸ ਏਜੰਸੀਆਂ ਆਉਂਦੀਆਂ, ਜਿਹਦੇ ਚ FBI ਵੀ ਆ ਤੇ CIA ਵੀ ਆ। ਇਹਨਾਂ ਦੀ ਸੈਨੇਟ ਦੀ ਅਪਰੂਵਲ ਵੀ ਬਹੁਤ ਨੇੜੇ ਦੀ ਹੋਈ ਆ, 48 ਤੇ 52 ਦੇ ਫਰਕ ਨਾਲ। ਜਿਹੜੇ ਮਿਚ ਮਕਨਲ ਨੇ, ਰਿਪਬਲਿਕਨ ਨੇ, ਭਾਵੇਂ ਉਹਨਾਂ ਦੀ ਪਾਰਟੀ ਆ ਪਰ ਉਹਨਾਂ ਨੇ ਵਿਰੋਧ ਕੀਤਾ ਤੁਲਸੀ ਗਬਾਰਡ ਦੀ ਜਿਹੜੀ ਇਹਨਾਂ ਦੀ ਇਸ ਅਹੁਦੇ ਦਾ ਵੀ ਇਹਨਾਂ ਨੂੰ ਇੱਥੇ ਨਹੀਂ ਬੈਠਣਾ ਚਾਹੀਦਾ। ਰਿਪਬਲਿਕਨ ਸਪੋਰਟ ਨੇ ਕੁਦਰਤੀ ਉਹਨਾਂ ਦੀ ਹੈਲਪ ਕੀਤੀ ਹੈ। ਕੰਸਰਨ ਬਹੁਤ ਸਾਰੇ ਸੀਗੇ, ਬਹੁਤ ਸਾਰੇ ਰਿਪਬਲਿਕਨ ਨੇ ਬੈਕ ਕੀਤਾ ਉਹਨੂੰ, ਕਿਹਾ ਵੀ ਇਹਦੀ ਕਨਫਰਮੇਸ਼ਨ ਹੋ ਜਾਣੀ ਚਾਹੀਦੀ ਹੈ ਤੇ ਉਹ ਕਨਫਰਮੇਸ਼ਨ ਹੋ ਗਈ। ਕੰਸਰਨ ਕੀ ਹੈ ਇਹਦੇ ਸੰਬੰਧੀ ਆਪਾਂ ਸਾਰੇ ਜਾਣਦੇ ਹਾਂ। ਪਿਛਲੇ ਸਮਿਆਂ ਦੇ ਵਿੱਚ ਜਿਹੜੇ ਕੁਝ ਸੈਨੇਟਰ, ਜਿਨ੍ਹਾਂ ਦੇ ਵਿੱਚ ਇਹ ਮਕਨਲ ਵੀ ਸੀਗੇ, ਇਹਨਾਂ ਨੇ ਵਿਰੋਧ ਕੀਤਾ ਸੀ ਤੁਲਸੀ ਗਬਾਰਡ ਦਾ, ਕਿਉਂਕਿ ਉਹਨਾਂ ਦੇ ਕਹਿਣ ਅਨੁਸਾਰ ਇਹਨਾਂ ਕੋਲ ਇੰਟੈਲੀਜੈਂਸ ਦਾ ਐਕਸਪੀਰੀਅੰਸ ਕੋਈ ਨਹੀਂ, ਕਿ ਇਹਨਾਂ ਦੇ ਕੋਲ ਇੰਟੈਲੀਜੈਂਸ ਦਾ ਐਕਸਪੀਰੀਅੰਸ ਕੋਈ ਨਹੀਂ ਆ। ਹੁਣ ਜਿਹੜੀਆਂ ਸਪਾਈ ਏਜੰਸੀਜ਼ ਨੇ ਇਹਨਾਂ ਦੀਆਂ, director of national intelligence, 18 intelligence agency, CIA, FBI, ਇਹਨਾਂ ਨੂੰ ਦੇਖਣਾ ਤੇ ਇਹਨਾਂ ਸਾਰਿਆਂ ਦਾ ਰਲਾ ਕੇ ਬਜਟ 70 ਬਿਲੀਅਨ ਡਾਲਰ ਹੁੰਦਾ। ਕਨਫਰਮੇਸ਼ਨ ਜਿਹੜੀ ਇਹਦੀ ਹੋਈ ਆ, ਸੈਨੇਟਰਸ ਜਿਹੜੇ ਹੈਗੇ ਉਹਨਾਂ ਨੇ ਸਵਾਲ ਕੀਤੇ ਆ ਇਹਦੇ ਜਿਹੜੇ ਪਹਿਲੇ ਤੁਲਸੀ ਗਬਾਰਡ ਦੇ ਕਮੈਂਟ ਸੀਗੇ ਜਿਹੜੇ ਐਡਵਰਡ ਸਨੋਡਨ ਬਾਰੇ। ਐਡਵਰਡ ਸਨੋਡਨ ਸਰਕਾਰ ਦੀ ਸਰਵੇਲੈਂਸ ਦੇ ਉੱਤੇ ਸੀਗੇ ਜਾਂ ਉਹਦੀਆਂ ਪੁਤਿਨ ਦੇ ਨਾਲ ਇਹਨਾਂ ਦੀਆਂ ਕੀ ਟਾਈ ਸੀ ਜਾਂ ਅਸਾਦ ਦੇ ਨਾਲ ਕੀ ਟਾਈ ਸੀ। ਜਿਹੜੀ ਸਨੋਡਨ ਵਾਲੀ ਕੰਟਰੋਵਰਸੀ ਸੀਗੀ, ਇਹਨਾਂ ਨੇ ਕਿਹਾ ਸੀ ਕਿ ਜਿਹੜਾ ਸਨੋਡਨ ਆ ਉਹ ਬਰੇਵ ਆ ਤੇ ਉਹਨੂੰ ਮੁਆਫੀ ਦੇ ਜਾਣੀ ਚਾਹੀਦੀ ਹੈ। ਇਸ ਗੱਲ ਦੇ ਉੱਤੇ ਬਹੁਤ ਵੱਡੀ ਚਿੰਤਾ ਪੈਦਾ ਹੋਈ ਸੀ। ਕਿਸੇ ਵੇਲੇ ਇਹ ਡੈਮੋਕ੍ਰੇਟ ਰਹੀ ਆ ਤੁਲਸੀ ਗਬਾਰਡ, ਇਹਨੇ ਡੈਮੋਕ੍ਰੈਟਿਕ ਪਾਰਟੀ 2022 ਦੇ ਵਿੱਚ ਛੱਡ ਦਿੱਤੀ ਸੀ, ਟਰੰਪ ਦੀ ਸਪੋਰਟ ਕੀਤੀ ਸੀ ਤੇ ਅਫੀਸ਼ੀਅਲੀ ਰਿਪਬਲਿਕਨ ਪਿਛਲੇ ਸਾਲ ਇਹ ਬਣ ਗਏ ਸੀ। ਟਰੰਪ ਨੇ ਉਹਨੂੰ ਇਸ ਕਰਕੇ ਚੁਣਿਆ ਕਿਉਂਕਿ ਉਹਨੂੰ ਲੱਗਦਾ ਆ ਕਿ ਜਿਹੜਾ ਵਾਸ਼ਿੰਗਟਨ ਐਸਟੈਬਲਿਸ਼ਮੈਂਟ ਨੂੰ ਚੈਲੰਜ ਕਰ ਸਕਦਾ ਹੈ, ਜਾਂ ਇੱਦਾਂ ਕਹਿ ਲਓ ਕਿ ਕੰਟਰੋਵਰਸ਼ੀਅਲ ਪਿਕਸ ਹੈਗੀ ਆ। ਪਹਿਲਾਂ ਆਪਾਂ ਰਾਬਰਟ ਐਫ ਕੈਨੇਡੀ ਜੂਨੀਅਰ ਦਾ ਜ਼ਿਕਰ ਕੀਤਾ, ਉਹ ਵੀ ਇੱਕ ਕੰਟਰੋਵਰਸੀ ਸੀਗੀ ਤੇ ਇਹ ਵੀ ਇੱਕ ਕੰਟਰੋਵਰਸੀ ਸੀ, ਪਰ ਦੋਵਾਂ ਨੂੰ ਸੈਨੇਟ ਨੇ 52-48 ਦੇ ਨਾਲ ਅਪਰੂਵਲ ਦੇ ਦਿੱਤੀ। ਅਗਲੀ ਦੋਸਤੋ ਗੱਲਬਾਤ ਕੈਲੀਫੋਰਨੀਆ ਦੇ ਇੱਕ ਸ਼ਹਿਰ ਬਾਰੇ। ਕੈਲੀਫੋਰਨੀਆ ਦੇ ਇੱਕ ਸ਼ਹਿਰ ਆ ਫਰੀਮੌਂਟ। ਫਰੀਮੌਂਟ ਦੇ ਵਿੱਚ ਸਿਟੀ ਕੌਂਸਲ ਨੇ, ਸਿਟੀ ਆਫ ਫਰੀਮੌਂਟ ਨੇ ਇੱਕ ਨਵਾਂ ਕਾਨੂੰਨ ਪਾਸ ਕਰ ਦਿੱਤਾ ਆ। ਕਾਨੂੰਨ ਇਹ ਕਹਿੰਦਾ ਆ ਕਿ ਕਿਸੇ ਵੀ ਪਬਲਿਕ ਪ੍ਰਾਪਰਟੀ ਦੇ ਉੱਤੇ ਟੈਂਟ ਲਾਉਣਾ ਗੈਰ ਕਾਨੂੰਨੀ ਆ ਤੇ ਇਹ ਇੱਕ ਸਜ਼ਾ ਯੋਗ ਅਪਰਾਧ ਹੋਏਗਾ ਜੇ ਕੋਈ ਇਹਨਾਂ ਦੀ ਟੈਂਟ ਲਾਉਣ ਦੇ ਵਿੱਚ ਮਦਦ ਕਰਦਾ ਆ। ਜਿਹੜੇ ਹੋਮਲੈਸ ਨੇ ਜਦੋਂ ਕਿਤੇ ਕੈਂਪ ਸੈਟਅਪ ਕਰਦੇ ਆ, ਉਹ ਕਰਨਾ ਤੇ ਗਲਤ ਹੀ ਆ, ਪਰ ਜੇ ਕੋਈ ਬੰਦਾ ਇਹਨਾਂ ਦੀ ਮਦਦ ਕਰੂਗਾ ਉਹ ਵੀ ਜਿਹੜਾ ਗੁਨਾਹ ਹੋਊਗਾ ਔਰ ਇਹਦੀਆਂ ਸਜ਼ਾਵਾਂ ਸਖਤ ਨੇ। ਜਿਹੜਾ ਬੰਦਾ ਵੀ ਇਹਨਾਂ ਦੀ ਮਦਦ ਕਰਦਾ, ਏਡਿੰਗ ਔਰ ਅਬੈਟਿੰਗ ਇਹ ਹੋਮਲੈਸ ਕੈਂਪ ਨੂੰ, ਉਹਨੂੰ $1000 ਦਾ ਜੁਰਮਾਨਾ ਹੋ ਸਕਦਾ, 6 ਮਹੀਨੇ ਦੀ ਜੇਲ੍ਹ ਹੋ ਸਕਦੀ ਹੈ। ਤੇ ਇਹ ਇੱਕ ਬਹੁਤ ਨਵੀਂ ਤੇ ਵੱਡੀ ਚੀਜ਼ ਆ। ਹੁਣ ਦੂਜੀ ਗੱਲ ਇਹ ਆ ਵੀ ਰੌਲਾ ਇਹ ਗੱਲ ਕਲੀਅਰ ਨਹੀਂ ਆ ਪੂਰੀ। ਹੁਣ ਲਾ ਡਿਫਾਈਨ ਨਹੀਂ ਕਰਦਾ ਕਿ ਏਡਿੰਗ ਦਾ ਮਤਲਬ ਕੀ ਆ। ਏਡਿੰਗ ਦਾ ਮਤਲਬ ਹੁਣ ਤੁਸੀਂ ਕਿਸੇ ਦੀ ਕੈਂਪ ਲਾਉਣ ਦੇ ਵਿੱਚ ਮਦਦ ਕਰਦੇ ਆ, ਕਿਸੇ ਦਾ ਕੈਂਪ ਲਾਓ, ਕਿਸੇ ਨੂੰ ਟੈਂਟ, ਲੋਕ ਹੁਣ ਕਿੰਨੇ ਲੋਕ ਨੇ ਜਿਹੜੇ ਆਪਣੇ ਬਹੁਤ ਬੁਰੀ ਹਾਲਤ ਆ ਉਹਨਾਂ ਦੀ, ਲੋਕ ਉਹਨਾਂ ਨੂੰ ਟੈਂਟ ਦੇ ਆਉਂਦੇ ਆ ਕਿ ਤੁਸੀਂ ਆਹ ਲਓ ਜੀ ਠੰਡ ਆ ਹੁਣ ਟੈਂਟ ਲੈ ਲਓ, ਜਾਂ ਕੰਬਲ ਵੰਡਣ ਜਾਂਦੇ ਆ ਬੇਘਰਿਆਂ ਨੂੰ, ਆਪਾਂ ਆਮ ਤੌਰ ਦੇ ਉੱਤੇ ਦੇਖਦੇ ਆ। ਕੀ ਉਹਨਾਂ ਨੂੰ ਵੀ ਹੁਣ 6-6 ਮਹੀਨੇ ਦੀ ਸਜ਼ਾ ਹੋਊਗੀ? ਜਾਂ ਜਿਹੜੇ ਹੈਲਪਰਸ ਨੇ, ਵਲੰਟੀਅਰਸ ਨੇ, ਚਰਚਸ ਨੇ ਕਿੰਨੇ, ਵਰਕਰਸ ਨੇ ਜਿਹੜੇ, ਉਹਨਾਂ ਨੂੰ ਉਹ ਫੂਡ ਦਿੰਦੇ ਆ, ਕਲੋਥਸ ਦਿੰਦੇ ਆ, ਟੈਂਟ ਦਿੰਦੇ ਆ, ਉਹਨਾਂ 'ਚ ਚਿੰਤਾ ਹੈ ਵੀ ਸਾਨੂੰ ਹੁਣ ਕਿੱਦਾਂ ਟਰੀਟ ਕੀਤਾ ਜਾਊਗਾ। ਜਿਹੜੇ ਮੇਅਰ ਤੇ ਸਿਟੀ ਦੇ ਅਫੀਸ਼ੀਅਲਸ ਕਹਿੰਦੇ ਆ ਕਿ ਲਾ ਜਿਹੜੀਆਂ ਪਾਰਕਾਂ ਤੇ ਪਬਲਿਕ ਸਪੇਸਸ ਨੇ, ਉਹਨਾਂ ਨੂੰ ਸੇਫ ਰੱਖਣ ਦੇ ਲਈ ਬਣਿਆ ਆ ਕਿ ਲੋਕਾਂ ਨੂੰ ਕਿ ਉਹ ਜਿਹੜੀ ਹੋਮਲੈਸ ਲੋਕ ਨੇ, ਉਹਨਾਂ ਨੂੰ ਕਹਿਣ ਕਿ ਅਫੀਸ਼ੀਅਲ ਹੈਲਪ ਲੈਣ, ਨਾ ਕਿ ਆਪ ਕੁਛ ਨਾ ਕੁਛ ਕਰਨ। ਸੋ ਜਿਹੜੇ ਐਡਵੋਕੇਟਸ ਨੇ ਇਸ ਗੱਲ ਦੀ ਆਲੋਚਨਾ ਕਰ ਰਹੇ ਆ ਕਿ ਇਹ ਹੈਲਪ ਕਰਨ ਵਾਲਿਆਂ ਨੂੰ ਪਨਿਸ਼ ਕਰਨਾ ਗਲਤ ਆ, ਇਹਦੀ ਲੀਗਲ ਤੇ ਹਿਊਮਨ ਰਾਈਟ ਕੰਸਰਨ ਨੇ। ਕੁਝ ਲੀਗਲ ਐਕਸਪਰਟ ਕਹਿੰਦੇ ਆ ਕਿ ਇਸ ਲਾਅ ਦੇ ਨਾਲ, ਇਹ ਲਾਅ ਜਿਹੜਾ ਕਿ ਗੈਰ ਸੰਵਿਧਾਨਿਕ ਆ ਤੇ ਇਹਦੇ ਨਾਲ ਜਿਹੜੇ ਲੋੜਵੰਦ ਨੇ ਉਹਨਾਂ ਦੀ ਮਦਦ ਦੇ ਵਿੱਚ ਦਿੱਕਤ ਆਏਗੀ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਵਿੱਚ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।